ਨਾ ਰੋਵੇ, ਸਾਡਾ ਮਨ ਕਾਹਲਾ ਪੈਂਦਾ ਹੈ। ਪਰ ਜਿਹਦਾ ਉਸ ਬੱਚੇ ਨਾਲ ਪਿਆਰ ਹੈ ਉਹਨੂੰ ਤੇ ਹੌਲ ਪੈ ਜਾਂਦਾ, ਮੇਰਾ ਬੱਚਾ ਰੋਇਆ ਕਿਉਂ? ਅਹਿਸਾਸ ਤੇ ਆਪੋ ਆਪਣਾ ਹੁੰਦਾ। ਜਿਹਦਾ ਹਿਰਦਾ ਪਿਆਰ ਦਾ ਭਰਿਆ ਉਹਦੇ ਲਈ ਗੁਰਬਾਣੀ ਰੱਬ ਰੂਪ ਹੈ, ਅੰਮ੍ਰਿਤ ਰੂਪ, ਰਸ ਰੂਪ, ਆਨੰਦ ਸਰੂਪ ਹੈ, ਸ਼ੁੱਧ ਸਰੂਪ ਹੈ, ਜ਼ਿੰਦਗੀ ਹੈ ਜ਼ਿੰਦਗੀ। ਉਹਨਾਂ ਲਈ ਗੁਰਬਾਣੀ ਜ਼ਿੰਦਗੀ ਹੈ। ਤੇ ਜਿਸ ਬੰਦੇ ਦੇ ਅੰਦਰ ਅਹਿਸਾਸ ਨਹੀਂ, ਉਹਦੇ ਲਈ ਰੌਲਾ ਰੱਪਾ ਹੀ ਹੈ। ਸਾਜ਼ਾਂ ਦੀਆਂ ਗੂੰਜਾਂ ਹਨ, ਘੁੰਮਦੇ ਹੋਏ ਗਲੇ ਹਨ, ਉਹਦੇ ਲਈ ਗਰਮੀ ਹੈ। ਅਹਿਸਾਸ ਵਾਲੇ ਵਾਸਤੇ ਤੇ ਜ਼ਿੰਦਗੀ ਹੈ। ਸ਼ਬਦ ਚੱਲਿਆ ਨਹੀਂ, ਆਨੰਦ ਆਇਆ। ਕਲਗੀਆਂ ਵਾਲੇ ਦਾ ਨਾਂ ਲਿਆ ਨਹੀਂ, ਆਨੰਦ ਆਇਆ ਨਹੀਂ। ਬਸ ਪਿਆਰ ਆਪੋ ਆਪਣਾ ਬਾਈ। ਜਿਵੇਂ ਕਹਿੰਦੇ ਨਾ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਦਰਗਾਹ ਸਭ ਲਈ ਬਣਾਈ ਹੈ, ਇਹ ਜਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਪਰ ਕਈ ਦੂਰ ਨੇ ਤੇ ਕਈ ਨੇੜੇ ਨੇ। ਇੱਕੋ ਹੀ ਟਾਈਮ ਤੇ, ਇੱਕੋ ਹੀ ਸਮੇਂ ਤੇ ਕਈ ਦਰਗਾਹ 'ਚ ਹੁੰਦੇ ਨੇ, ਕਈ ਸਵਰਗ 'ਚ ਹੁੰਦੇ ਨੇ, ਕਈ ਨਰਕ 'ਚ ਹੁੰਦੇ ਨੇ। ਇੱਕੋ ਹੀ ਟਾਈਮ। ਕਈ ਪੂਰੇ ਨਜ਼ਾਰੇ 'ਚ ਹੁੰਦੇ ਨੇ, ਕਈਆਂ ਨੂੰ ਰਸ ਬਣਦਾ ਹੀ ਨਹੀਂ। ਇਹ ਸਾਰੀ ਖੇਡ ਜਿਹੜੀ ਹੈ ਬੰਦੇ ਦੇ ਆਪਣੇ ਅੰਦਰ ਦੀ। ਚਲੋ ਵਿਚਾਰਾਂ ਬਾਅਦ ਚ ਕਰਦੇ ਆਂ, ਕਬੀਰ ਜੀ ਦਾ ਬਚਨ ਹੈ, ਚੈੱਕ ਕਰੋ ਆਪਣੇ ਆਪ ਨੂੰ। ਸ਼ਬਦ ਨੂੰ ਕੀ ਚੈੱਕ ਕਰਨਾ, ਉਹ ਤੇ ਪੂਰਾ ਹੀ ਹੈ। ਸ਼ਬਦ ਨੂੰ ਕੀ ਵੇਖੋ, ਸ਼ਬਦ ਤੇ ਪੂਰਾ ਹੀ ਹੈ, ਗੁਰੂ ਤੇ ਪੂਰਾ ਹੀ ਹੈ, ਉਹਦੇ ਤੇ ਸ਼ੱਕ ਹੈ ਹੀ ਕੋਈ ਨਹੀਂ। ਗੁਰੂ ਤੇ ਪੂਰਾ ਹੀ ਹੈ, ਸ਼ਬਦ ਤੇ ਪੂਰਾ ਹੀ ਹੈ, ਤੇ ਤੇ ਸ਼ੱਕ ਹੀ ਕੋਈ ਨਹੀਂ। ਮਨ ਚੈੱਕ ਕਰੀਏ ਭਲਾ ਅਸੀਂ ਕਿਵੇਂ ਦੇ ਹਾਂ। ਜਦੋਂ ਮਨ ਮੈਲਾ ਹੁੰਦਾ ਹੈ, ਅਸ਼ੁੱਧ ਹੁੰਦਾ ਹੈ, ਭਟਕਦਾ ਹੁੰਦਾ ਹੈ, ਫਿਰ ਇਹਨੂੰ ਕਿਸੇ ਚੀਜ਼ 'ਚ ਰਸ ਨਹੀਂ ਆਉਂਦਾ। ਲਓ ਪੜੋ। ਦੀਨ ਬਸਾਰਿਓ ਰੇ ਦੀਵਾਨੇ, ਦੀਨ ਬਸਾਰਿਓ ਰੇ, ਦੀਨ ਬਸਾਰਿਓ ਰੇ, ਦੀਨ ਬਸਾਰਿਓ ਰੇ, ਦੀਨ ਬਸਾਰਿਓ ਰੇ।
ਦੀਨ ਵਸਾ ਦਿਓ ਰੇ, ਦੀਨ ਵਸਾ ਦਿਓ, ਦੀਨ ਵਸਾ ਦਿਓ ਰੇ। ਦੀਨ ਵਸਾ ਦਿਓ ਰੇ, ਦੀਨ ਵਸਾ ਦਿਓ ਰੇ, ਦੀਵਾਨੇ ਦੀਨ ਵਸਾ ਦਿਓ ਰੇ, ਦੀਨ ਵਸਾ ਦਿਓ ਰੇ, ਦੀਨ ਵਸਾ ਦਿਓ। ਪੇਟ ਭਰਿਓ ਪਸ਼ੂਆ ਜਿਉ ਸੋਇਓ, ਪੇਟ ਭਰਿਓ ਪਸ਼ੂਆ ਜਿਉ ਸੋਇਓ, ਮਨੁੱਖ ਜਨਮ ਹੈ ਹਾਰਿਓ, ਮਨੁੱਖ ਜਨਮ ਹੈ ਹਾਰਿਓ। ਪੇਟ ਭਰਿਓ ਪਸ਼ੂਆ ਜਿਉ ਸੋਇਓ, ਪੇਟ ਭਰਿਓ ਪਸ਼ੂਆ ਜਿਉ ਸੋਇਓ। ਮਨੁੱਖ ਜਨਮ।